ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਚੱਲੂਗੀ।
ਸਰ, ਇੱਕ ਸਸਰਾਲੀ ਬੰਨ ਨੂੰ ਲੈ ਕੇ ਕੋਈ ਚਿੱਠੀ ਲਿਖੀ ਹੈ ਜੀ ਤੁਸੀਂ ਆਰਮੀ ਨੂੰ?
ਸਸਰਾਲੀ ਕੀ ਹਾਲਾਤ? ਤੇ ਆਰਮੀ ਨੂੰ ਕੋਈ ਕੀ?
ਉਹ ਅਸੀਂ ਸਹਾਇਤਾ ਵਾਸਤੇ ਲਿਖੀ ਹੈ ਵੀ ਸਾਡਾ ਜਿਹੜਾ ਕੰਮ ਉੱਥੇ ਚੱਲ ਰਿਹਾ, ਆਰਮੀ ਦੀ ਵੀ ਐਕਸਪਰਟੀਜ਼ ਜਦੋਂ ਨਾਲ ਹੋ ਜਾਂਦੀ ਹੈ, ਸਾਡੀ ਇੱਕ ਮਦਦ ਹੋ ਜਾਂਦੀ ਹੈ ਵੀ ਅਸੀਂ ਕੋਈ ਵੀ ਚੈਨਲ ਛੱਡਣਾ ਨਹੀਂ ਚਾਹੁੰਦੇ, ਮਤਲਬ ਜੋ ਸਾਡੇ ਕੋਲ ਰਿਸੋਰਸਿਸ ਨੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਵੀ ਉੱਥੇ ਤਾਂ ਕਿ ਜਿਹੜਾ ਕਿ ਉੱਥੇ ਨਾ ਲਗਭਗ ਮਤਲਬ ਤੁਸੀਂ ਮੰਨ ਕੇ ਚਲੋ ਵੀ 1 ਤੋਂ 2 ਏਕੜ ਜਿਹੜਾ ਹੈਗਾ ਡੇਲੀ ਉੱਥੇ ਖਰਾਬ ਹੁੰਦਾ, ਕਿਉਂਕਿ ਉਹ ਕਟਾਵ ਜਿਹੜਾ ਹੈਗਾ ਉਹ ਜਾਰੀ ਹੈ, ਬਟ ਹਜੇ ਪਿੰਡ ਦੀ ਆਬਾਦੀ ਤੋਂ ਥੋੜ੍ਹਾ ਦੂਰ ਹੈ, ਤੋ ਉਹ ਖਤਰਾ ਨਹੀਂ ਹੈਗਾ ਸਾਨੂੰ, ਬਟ ਜਿਹੜੀ ਜ਼ਮੀਨ ਹੈ ਉਹ ਤਾਂ ਜਾਰੀ ਹੈ।
ਲੋਗੋ ਭਰਾਵਾ ਅੱਗੇ ਕਰ ਲੈ ਮਾੜੇ, ਦਿਖਦੇ ਨਹੀਂ ਪਏ। ਹਾਂ, ਮਾਲ ਵਿਕਣਾ ਨਹੀਂ ਹੈਗਾ। ਜੀ।
ਇਸ ਕਰਕੇ ਅਸੀਂ ਆਰਮੀ ਨੂੰ ਵੀ ਰਿਕੁਐਸਟ ਲੈਟਰ ਭੇਜੀ ਹੈ ਵੀ ਤੁਸੀਂ ਆ ਕੇ ਸਾਡਾ ਸਹਿਯੋਗ ਕਰੋ ਤਾਂ ਜੋ ਅਸੀਂ ਇਹਨੂੰ ਇਕੱਠੇ ਹੋ ਕੇ ਬਚਾਈਏ।
ਸਰ, ਕਿੰਨੇ ਕੁ ਏਕੜ ਜ਼ਮੀਨ ਹੁਣ ਤੱਕ ਜਿਹੜੀ ਹੈ ਜਾ ਚੁੱਕੀ ਹੈ ਬੰਨ ਦੇ ਵਿੱਚ?
ਜਿਹੜੀ ਬੰਨ ਦੇ ਉਰਲੇ ਪਾਸੇ ਲਗਭਗ 38 ਏਕੜ ਜ਼ਮੀਨ ਜੋ ਸਾਨੂੰ ਗਿਰਦਾਵਰੀ ਜਿਹੜੀ ਹੋਈ ਹੈ ਉਹਦੇ ਹਿਸਾਬ ਨਾਲ 38 ਏਕੜ ਜਾ ਚੁੱਕੀ ਹੈ, ਜਿਹੜੀ ਉਰਲੇ ਪਾਸੇ ਜ਼ਿਆਦਾ ਜਾ ਚੁੱਕੀ।
ਇੱਕ ਰੌਰ ਪਿੰਡ ਦੀ ਵੀ ਇੱਕ ਰੌਰ ਪਿੰਡ ਦੀ ਵੀ ਗੱਲ ਕੀਤੀ ਜਾ ਰਹੀ ਸਰ, ਉੱਥੇ ਹੀ ਕਹਿੰਦੇ ਕਿ ਅੱਗੇ ਜਿਹੜਾ ਉੱਥੋਂ 2 ਜਾਂ 3 ਕਿਲੋਮੀਟਰ ਅੱਗੇ ਉਹਦੇ ਵੀ ਕਈ ਜਿਹੜੇ ਨੇ ਖੇਤ, ਕਈ ਏਕੜ।
ਚੁੱਪ ਦਾ ਰੋਡ ਪਿੰਡ ਤੋਂ ਸਾਨੂੰ ਕੱਲ੍ਹ ਫੋਨ ਬੜੇ ਆਏ ਸੀਗੇ, ਮੈਂ ਵੀ ਉੱਥੇ ਕੱਲ੍ਹ ਜਾਇਜ਼ਾ ਲਿਆ ਸੀਗਾ ਅਤੇ ਮੇਰੀ SDM ਨਾਲ ਵੀ ਗੱਲ ਹੋਈ ਸੀ। ਉੱਥੇ ਹਜੇ ਬਰਮ ਹੈਗਾ ਉਹ ਪਿਆ ਹੈਗਾ ਅਤੇ ਪਾਣੀ ਦਾ ਵੀ ਮੇਰੀ ਲਗਾਤਾਰ ਗੱਲ ਹੋ ਰਹੀ ਹੈ ਉੱਪਰ ਵੀ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਵੀ, ਅਤੇ ਉਹ ਕਹਿੰਦੇ ਵੀ ਲਗਭਗ 4-5 ਦਿਨਾਂ ਦੇ ਵਿੱਚ ਵਿੱਚ ਪਾਣੀ ਜਿਹੜਾ ਹੈਗਾ ਹੋਰ ਡਾਊਨ ਹੋ ਜਾਊਗਾ, ਕਾਫੀ ਡਾਊਨ ਹੋ ਜਾਏਗਾ, ਅਤੇ ਜਿਹਦੇ ਨਾਲ ਸਾਨੂੰ ਕਾਫੀ ਰਾਹਤ ਮਿਲ ਜੂਗੀ। ਹੁਣ 5, 4.5 ਫੁੱਟ ਵੈਸੇ ਹੀ ਭਾਖੜਾ ਦਾ ਲੈਵਲ ਜਿਹੜਾ ਡਾਊਨ ਹੋ ਚੁੱਕਿਆ ਹੈ ਅਤੇ ਹੋਰ ਵੀ ਮੈਨੂੰ ਲੱਗਦਾ ਵੀ ਬਾਰਿਸ਼ਾਂ ਜੇ ਨਹੀਂ ਪੈਣਗੀਆਂ ਤਾਂ ਹੋਰ ਡਾਊਨ ਹੋ ਕੇ ਮੈਨੂੰ ਲੱਗਦਾ ਪੂਰਾ 4-5, 5-1 ਦਿਨ ਦੇ ਵਿੱਚ ਹੀ ਸਾਰਾ।